ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਵੀਰੇ ਨਾਮ ਮੇਰਾ ਗਗਨਦੀਪ ਸਿੰਘ ਆ, ਪਿੰਡ ਮੇਰਾ ਗਹਿਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪੈ ਗਿਆ। ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ 9872904780।
98729 04780।
04780। 80।
ਜਿਹੜੀ ਆਪਾਂ ਇਹ ਬੈੜ ਸੇਲ ਕੀਤੀ ਆਪਣੀ ਘਰੇਲੂ ਬੈੜ, ਕਿਹੜਾ ਸੂਆ ਸੂੰਦੀ ਇਸ ਵਾਰ?
ਹਾਂਜੀ ਵੀਰੇ। ਇਹ ਤੀਜਾ ਸੂਆ ਸੂੰਦੀ ਹੈ ਵੀਰੇ।
ਤੀਜਾ ਸੂਆ ਜੈਨੂਅਨ।
ਹਾਂ,
ਦੂਜੇ ਸੂਏ ਕਿੰਨਾ ਦੁੱਧ ਚੋਇਆ ਆਪਾਂ ਇਹਦਾ?
ਇਹਦੇ ਵੀਰੇ 40 ਤੋਂ ਵੱਧ ਕੇ 42 ਪਲੱਸ ਚੋਇਆ ਹੋਇਆ।
ਮੰਨ ਲਾ ਚੰਗੀ ਸਾਹਮਣੇ ਦੇ 42 ਨਹੀਂ 38 40 ਤੇ ਨਾਰਮਲ ਚੱਲਦੀ ਰਹੀ ਆਰਾਮ।
ਹਾਂ ਹਾਂ, ਰਹੀ ਹੈ ਵੀਰੇ।
ਠੀਕ ਹੈ, ਚੋਣ ਚਵਾ ਦੀ ਓਕੇ ਸੀ ਜਮਾਂ?
ਹਾਂ, ਜਮਾ ਓਕੇ ਵੀਰੇ, ਪੂਰੀ ਸਹੀ ਲਾ ਜਿਵੇਂ ਮਰਜ਼ੀ।
ਠੀਕ ਹੈ, ਸੀਮਨ ਕਿਹੜਾ ਰਖਾਇਆ ਇਸ ਵਾਰ ਇਹਦੇ?
ਸੀਮਨ ਇਹਦੇ ਵੀਰੇ ਯਾਰ ਮੈਂ ਨਾਂ ਜਾਣੀ ਯਾਦ, ਉਹ ਬਾਬਾ ਮਹਿੰਗਾ ਰਖਾਇਆ ਹੈਗਾ।
ਠੀਕ ਹੈ, ਡਾਕਟਰ ਤੋਂ ਪਤਾ ਵੀ ਕਿਹੜਾ ਰੱਖਿਆ ਵਾ।
ਹਾਂ ਹਾਂ।
ਠੀਕ ਹੈ, ਹੁਣ ਦਿਨ ਕਿਆ ਕੁ ਲੈਂਦੀ ਆ ਸੂਣ ਚ ਅਜੇ?
ਇਹਦੇ ਵੀਰੇ 19 ਤਰੀਕ ਨੂੰ ਤਾਂ ਦਿਨ ਪੂਰੇ ਆ, ਊਂ ਮੰਨ ਕੇ ਚੱਲ ਵੱਧ ਲੈ ਜਾਂਦੀ ਹੈ, 10 ਉੱਤੇ ਲੈ ਜਾਂਦੀ ਹੈ।
ਲਗਭਗ ਮੰਨੀਏ 10 ਦਿਨ ਬਾਕੀ ਪਿਆ ਸੂਣ ਚ।
ਹਾਂ,
ਤੇ ਕੈ ਕੁ ਮਹੀਨੇ ਪਹਿਲਾਂ ਦੁੱਧ ਛੱਡੀ ਸੀ ਆਪਾਂ?
ਇਹ 2 ਕੁ ਮਹੀਨੇ ਪਹਿਲਾਂ ਛੱਡੀ ਗਈ।
2 ਮਹੀਨੇ ਪਹਿਲਾਂ ਦੁੱਧ ਛੱਡੀ ਆਪਾਂ।
ਹਾਂ,
ਤੋਰੀ ਭਰਾ ਬਾਹਰ ਨੂੰ ਉਹਨੂੰ। ਸੋ ਵੀਰੋ ਕੱਦ ਕਾਠ ਤੇ ਸਾਈਜ਼ ਵਗੈਰਾ ਪੂਰਾ ਫੁੱਲ ਆ ਤੇ 59 ਗ੍ਰਾਮ ਟਰੈਕਟਰ ਜਿੰਨੀ ਚੌੜੀ ਤੇ ਲੰਬੀ ਪਈ ਆ। ਸੂਆ ਤੀਜਾ ਸੂੰਦੀ ਆ, ਦੂਜਾ ਸੂਆ 40 ਕਿੱਲੋ ਦੁੱਧ ਵੀ ਕਹਿੰਦਾ ਪਾਇਆ ਇਹਦਾ। ਤੇ ਬਾਕੀ ਹਵਾਨੇ ਤੇ ਨਾੜਾ ਦੇਖੋ, ਜਿਵੇਂ ਇਸ ਤਰ੍ਹਾਂ ਦਿਖਾਈ ਦਿੰਦੀ ਆ ਅਖਬਾਰ ਤੇ ਖਬਰ ਛਪੀ ਹੁੰਦੀ ਹੈ, ਪੂਰੇ ਬਰੀਕੀ ਦੇ ਵਿੱਚ ਨਾੜਾ। 40 ਕਿੱਲੋ ਨਾਰਮਲ ਦੁੱਧ ਦਾ ਆਰਾਮ ਨਾਲ ਪਾਇਆ ਵਾ ਤੇ ਅੰਦਾਜ਼ਾ ਇਸ ਵਾਰ 40 ਤੋਂ ਬਾਹਰ ਪਾਓ, ਕਿਉਂਕਿ ਤੀਜੇ ਸੂਏ ਨੂੰ ਪ੍ਰੋਪਰ ਬੈੜ ਤਿਆਰ ਹੋ ਗਈ, ਸਾਈਜ਼ ਵਗੈਰਾ ਪੂਰਾ ਫੁੱਲ ਆ ਤੇ ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ। ਇਹ ਨਹੀਂ ਗੱਲ ਵੀ ਲਿੱਸੀ ਨਾ ਮੈਂ ਕਿਸੇ ਪਾਸਿਓ, ਘਰੇਲੂ ਵੀਰ ਦੀ ਬੈੜ ਆ, ਪਹਿਲਾ ਦੂਜਾ ਵੀਰ ਦਾ ਦੁੱਧ ਘਰ ਪੀਤਾ ਵਾ। ਸੋ ਆਹ ਦੇਖੋ ਲੇਵਾ ਵਗੈਰਾ। ਅਜੇ ਇਹਦੇ ਸੂਣ ਦੇ ਵਿੱਚ ਤਰੀਕ ਮੁਤਾਬਕ 7-8 ਦਿਨ ਬਾਕੀ ਆ, 2-4 ਦਿਨ ਵੀਰ ਕਹਿੰਦਾ ਉੱਪਰ ਵੀ ਲੈ ਜਾਂਦੀ ਆ, 10 ਦਿਨ ਬਾਕੀ ਪਏ। ਸੋ ਦੂਸਰੇ ਪਾਸੇ ਵੀ ਦੇਖੋ, ਹਵਾਨੇ ਤੇ ਨਾੜਾ ਬਹੁਤ ਚੰਗੀ ਆ।
ਸੀਲ ਵੀ ਪੂਰੀ ਐ, ਨਹੀਂ ਗੱਲ ਜਿਵੇਂ ਮਰਜ਼ੀ ਕੋਈ।
ਠੀਕ ਹੈ, ਅੰਦਾਜ਼ਾ ਲਾਈਏ ਇਸ ਵਾਰ ਤਾਂ ਉਹ 45 44 ਲਗਭਗ।
ਹਾਂ ਵੀਰੇ, ਪਾਊ।
ਤੇ ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਵੀਰੇ ਫੋਨ ਤੇ ਕਰ ਲਾਂਗੇ।
ਜਾਇਜ਼ ਹੋ ਦੁੱਧ ਦੇ ਹਿਸਾਬ ਨਾਲ।
ਹਾਂ, ਜਮਾਂ ਜਾਇਜ਼।
ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
98729 04780।
98।
ਘਰੇਲੂ ਘਰੇਲੂ ਆਪਣੀ ਆ ਵੀਰੇ, ਘਰੇ ਕੋਈ ਆਪਾਂ ਵਪਾਰੀ ਬੰਦੇ ਨਹੀਂ।
ਠੀਕ ਆ, ਬਸ ਆ ਇੱਕ ਦੋ ਕੁ ਹੋਰ ਰੱਖੇ ਹੋਏ ਨਾ ਘਰ ਆਪਣੇ।
ਹਾਂ
ਸੋ ਆ ਦੇਖੋ, ਦੋ ਕੁ ਵਹਿੜਾਂ ਵੀਰ ਦੇ ਹੋਰ ਰੱਖੇ ਹੋਏ, ਨਾਲ ਦੁੱਧ ਪਾਉਣ ਦਾ ਕੰਮ ਕਰਦਾ। ਜੇ ਇੱਕ ਅੱਧਾ ਪਸ਼ੂ ਜ਼ਿਆਦਾ ਹੋ ਜਾਏ ਆਪਾਂ ਵੇਚ ਦਿੰਦੇ ਹਾਂ ਹਨਾ।
ਹਾਂ ਵੀਰੇ ਜਾ।
ਸੋ ਕਿਸੇ ਵੀ ਵੀਰ ਦੇ ਵਹਿੜ ਪਸੰਦ ਹੋਵੇ, ਸ਼ਾਂਤ ਸੁਭਾਅ ਦੇ, ਕੋਈ ਨਹੀਂ ਹਵੜਾ ਦਬੜੀ ਮਚਾਉਂਦੀ ਇਹ, ਚਾਰੂ ਵਗੈਰਾ ਵੀ ਪੂਰੀ ਫੁੱਲ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾ ਕਿਸੇ ਨਵੀਂ ਹੋਰ ਵੀਡੀਓ ਨਾਲ।